ਖਾਲਸੇ ਪੰਥ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਕੌਮੀ ਤਿਹਾਰ ਹੋਲੇ ਮਹੱਲੇ ਦੇ ਮੌਕੇ ਆਮ ਲੋਕਾਂ ਨੂੰ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨਾਲ ਜੋੜਨ ਲਈ ਕਿਲਾ ਫਤਿਹਗੜ ਸਾਹਿਬ ਤੋਂ ਅੱਜ ਵਿਰਾਸਤੀ ਸੈਰ ਦੀ ਸ਼ੁਰੂਆਤ ਕੈਬਨਿਟ ਮੰਤਰੀ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਕੀਤੀ ਗਈ ਇਸ ਮੌਕੇ ਉਹਨਾਂ ਦੱਸਿਆ ਕਿ ਇਹ ਵਿਰਾਸਤੀ ਸੈਰ ਸ਼੍ਰੀ ਅਨੰਦਪੁਰ ਸਾਹਿਬ ਦੀ ਵਿਰਾਸਤ ਨਾਲ ਜੁੜਨ ਅਤੇ ਸੱਭਿਆਚਾਰ ਦਾ ਅਨੁਭਵ ਕਰਨ ਦਾ ਮੌਕਾ ਪ੍ਰਦਾਨ ਕਰੇਗੀ ਇਹ ਵਿਰਾਸਤੀ ਸੈਰ 8 ਮਾਰਚ ਤੋਂ 10 ਮਾਰਚ ਤੱਕ ਦਿਨ ਵਿੱਚ ਦੋ ਵਾਰ ਹੈਰੀਟੇਜ ਵਾਕ ਦਾ ਆਯੋਜਨ ਕੀਤਾ ਜਾਵੇਗਾ ਇਸ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ ਪਹਿਲੀ ਯਾਤਰਾ ਦਾ ਸਮਾਂ ਸਵੇਰੇ 9:00 ਵਜੇ ਤੋਂ 12:00 ਵਜੇ ਤੱਕ ਅਤੇ ਦੂਸਰੀ ਯਾਤਰਾ ਦਾ ਸਮਾਂ 2 ਵਜੇ ਤੋਂ ਸਾਂ ਸ਼ਾਮ 5 ਵਜੇ ਤੱਕ ਹੋਵੇਗਾ। ਸ਼੍ਰੀ ਆਨੰਦਪੁਰ ਸਾਹਿਬ ਤੋਂ ਵਿਸ਼ੇਸ਼ ਰਿਪੋਰਟ। ਨੌਜਵਾਨਾਂ ਪਿੰਡਾਂ ਦੀ ਸੰਗਤ ਹੈ। ਉਹਨੂੰ ਵੀ ਬੇਨਤੀ ਕਰੂੰਗਾ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਆਓ ਗਰਾਸੇ ਖਾਡਾਂ ਦੇ ਟੇਡਾਂ ਦੇ ਵਿਚ ਆ ਕੇ ਉਸ ਦਾ ਤੁਸੀਂ ਆਨੰਦ ਲਓ। ਸਰ ਇੱਕ ਮੇਲੇ ਦੇ ਵਿੱਚ ਜੀ ਪੂਰੇ ਪੰਜਾਬ ਦੇ ਜਿੰਨੇ ਖਾਲਸਾ ਕਾਲਜ ਦੇ ਵਿੱਚ ਲੱਗਣ ਜਾ ਰਹੇ ਆ ਤੇ ਜਿੰਨੇ ਪੰਜਾਬ ਦੇ ਸੈਲਫ ਹੈਲਪ ਗਰੁੱਪ ਹੈ ਇੱਦਾਂ ਉਹਨਾਂ ਦੇ ਰੋਜ਼ਗਾਰ ਨੂੰ ਉਹਨਾਂ ਦੇ ਕੰਮ ਨੂੰ ਉਨੇ ਜੋ ਆਈਡੀਆ ਸ਼ੁਰੂ ਕੀਤੇ ਆ ਉਹਨਾਂ ਦਾ ਹੌਸਲਾ ਵਾਧਾ ਦੂਜਾ ਤੁਹਾਨੂੰ ਵਧੀਆ ਸਸਤੇ ਰੇਟਾਂ ਦੇ ਉੱਤੇ ਤੁਹਾਨੂੰ ਘਰੇਲੂ ਚੀਜ਼ਾਂ ਮਿਲਣ ਨੂੰ ਹੱਥੀ ਬਣਾਈਆਂ ਹੋਈਆਂ ਚੀਜ਼ਾਂ ਪ੍ਰਿਓਰ ਚੀਜ਼ਾਂ ਮਿਲਣ ਨੂੰ ਮਿਲਣਗੀਆਂ ਤੁਸੀਂ ਉਹਨਾਂ ਦਾ ਆਖੇ ਦੀ ਵਾਦ ਤੋਂ ਵਾਦ ਨਾਲ ਸਰ ਇੱਕ ਐਡਵੈਂਚਰ ਬਣ ਨੂੰ ਅੱਜ ਇੰਟਰਨੈਸ਼ਨਲ ਊਮਨਸ ਡੇ ਹੈ ਜਿਹੜਾ ਹੈ ਮਹਿਲਾ ਦਿਵਸ ਦੀ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਸਾਡੀ ਹਰ ਇੱਕ ਮਾਤਾ ਸਾਡੇ ਹਰ ਭੈਣ ਨੂੰ ਉਹ ਇੱਕ ਸਮਾਜ ਦਾ ਇੱਕ ਇਦਾਂ ਦਾ ਸੱਚ ਜਨਾ ਕਰਕੇ ਅਸੀਂ ਸਾਰੇ ਇਸ ਦੁਨੀਆ ਤੇ ਆਂਦੇ ਆਂ ਤੇ ਦੁਨੀਆ ਇਹ ਸ੍ਰਿਸ਼ਟੀ ਚੱਲ ਰਹੀ ਹੈ ਜਿਵੇਂ ਬਾਬਾ ਨਾਨਕ ਬਿਲਕੁਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹੈ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾ ਕਾਂ ਅੱਜ ਦੇ ਇਸ ਮੌਕੇ ਤੇ ਮੈਂ ਖਾਰਿਖੜੀ ਲਾਂ ਨੂੰ ਆਜ ਰਹੀ ਹਾਂ ਵੂਮਨ ਸਿਟੀ ਵਾਰਕਬਾਦਿੰਨ ਤੇ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਰੋਪਨਗਰ ਵੱਲੋਂ ਸਾਰੀ ਟੀਮ ਡੀਏਡੀਸੀ ਸਾਹਿਬ ਐਸਡੀਐਮ ਸਾਹਿਬ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਗਰ ਕੌਂਸਲ ਸਾਡੇ ਪ੍ਰਧਾਨ ਸਾਡੇ ਸਾਰੇ ਐਮਸੀ ਸਾਹਿਬਾਨ ਆਵਾਮ ਦੀ ਪਾਰਟੀ ਦੇ ਸਾਰੇ ਸਾਥੀ ਅੱਜ ਜਿਹੜਾ ਚਾਰੀਖ ਜਿਹੜਾ ਹੈ ਨੌਂਸ ਹੈ ਜਿਹੜਾ ਸ਼ੁਰੂਆਤ ਹੈ ਪਾਵਨ ਪਵਿੱਤਰ ਹੋਲੇ ਮਹੱਲੇ ਦੀ ਹੋ ਚੁੱਕੀ ਹੈ ਹਰ ਸਾਲ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰੀ ਦੀ ਹੈ ਇਸ ਸਾਲ ਬਹੁਤ ਸਾਰੀਆਂ ਜਿਹੜੀਆਂ ਨਵੇਂ ਪ੍ਰਾਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਮੈਂ 2-4 ਦਿਨ ਪਹਿਲਾਂ ਆਪਣੂੰ 10 ਵਿਕਲਪ ਦੇ ਵਿੱਚੋਂ ਇੱਕ ਹੈ ਜਿਹੜਾ ਹੈਰੀਟੇਜ ਵਾਕ ਸਾਡੇ ਬੱਚੇ ਜਿੱਤੇ ਜਿਹੜੀ ਸੰਗਤ ਬਾਹਰੋਂ ਆਈ ਹੈ ਉਹ ਅਕਸਰ ਸਿਰਫ ਤੇ ਸਿਰਫ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੱਕ ਹੀ ਮੱਥਾ ਟੇਕ ਕੇ ਉੱਥੇ ਤੱਕ ਹੀ ਸੀਮਤ ਰਹਿ ਜਾਂਦੀ ਹੈ ਪਰ ਸ੍ਰੀ ਅਨੰਦਪੁਰ ਸਾਹਿਬ ਦੇ ਹੋਰ ਧਾਰਮਿਕ ਸਥਾਨ ਜਿਵੇਂ ਕਿਲਾ ਫਤਿਹਗੜ੍ਹ ਸਾਹਿਬ ਤੋਂ ਸ਼ੁਰੂਆਤ ਕਰਕੇ ਹੁਣ ਗੁਰਦੁਆਰਾ ਸਿਸਕਨ ਸਾਹਿਬ, ਭੋਰਾ ਸਾਹਿਬ, ਫਿਰ ਜਿਹੜਾ ਸ਼੍ਰੀ ਗੁਰਪ੍ਰੇਖ ਬਾਦਲ ਮਿਊਜ਼ੀਅਮ ਐ, ਸਰੋਵਰ ਐ, ਫਿਰ ਤਖਤ ਸਾਹਿਬ ਕਿਲਾ ਅਨੰਦਗੜ੍ਹ ਸਾਹਿਬ, ਫਿਰ ਬਾਬਾ ਬਖਾਲ ਸਾਹਿਬ ਤੇ ਇਸ ਤੋਂ ਇਲਾਵਾ ਵੀ ਜਿਹੜੇ ਆਸ-ਪਾਸ ਦੇ ਸਾਡੇ ਸਥਾਨਾ ਚਾਹੀਏ ਉਹ ਕਿਲਾ ਹੌਲਗੜ੍ਹ ਸਾਹਿਬ ਹੋਵੇ, ਤਾਰਾਗੜ੍ਹ ਸਾਹਿਬ ਹੋਵੇ, ਜਾਂ ਫਿਰ ਪੂਰੇ ਇਲਾਕੇ ਦੇ ਵਿੱਚ ਗੁਰਦੁਆਰਾ ਫਰਵਾਸ ਸਾਹਿਬ ਹੋਵੇ, ਗੁਰਦੁਆਰਾ ਭਾਦਪੁਰ ਸਾਹਿਬ ਹੋਵੇ, ਖੇੜੇ ਦੇ ਵਿੱਚ ਸਾਡੇ ਕੋਲ ਬਹੁਤ ਵਧੀਆ ਗੁਰਦਸ਼ਮੀਸ਼ਪਤਾਲ ਦਾ ਸਥਾਨ ਐ, ਚੈ ਸਰਸਾ ਨੰਗਲ ਹੋਵੇ, ਗੁਰਦੁਆਰਾ ਪਰਿਵਾਰ ਵਿੱਚ ਛੋੜਾ ਸਾਹਿਬ ਹੋਵੇ, ਗੁਰੂ ਕਾ ਲ ਸਾਨਾ ਬਾਰੇ ਕਿਸੇ ਚਾਹੁੰਦੇ ਜਿਹੜੀ ਸਮਝਤ ਆਵੇ ਉਹ ਜਾਵੇ ਉਹ ਇਹ ਸਾਰੇ ਜਿਹੜੇ ਧਾਰਮਿਕ ਸਥਾਨ ਇੱਥੇ ਦਰਸ਼ਨ ਕਰ ਸਕੇ ਮਾਤਾ ਨੈਣਾ ਦੇਵੀ ਹੈ ਸਾਡੇ ਕੋਲ ਜਲਫਾ ਮਾਤਾ ਹੈ ਬਹੁਤ ਹੀ ਸ਼ਕਤੀਸ਼ਾਲੀ ਸਥਾਨ ਨੰਗਲ ਸ਼ਹਿਰ ਦੇ ਵਿੱਚ ਉਹ ਮੰਦਿਰ ਬਹੁਤ ਸੋਹਣਾ ਮੰਦਿਰ ਉੱਥੇ ਸੰਗਤ ਜਾਵੇ ਤਾਂ ਇਹ ਸਾਰਾ ਕੋਸ਼ਿਸ਼ ਹੈ ਕਿ ਹੈਰੀਟੇਜ ਵਾਕ ਦਾ ਇੱਕ ਮਕਸਦ ਇਹ ਸੀ ਕਿ ਰੋਜ਼ ਇੱਥੇ ਨਾਲ ਲੋਕਲ ਜਿਹੜੇ ਗਾਈਡ ਆਉ ਵੀ ਹੋਣ ਕਿ ਉਹ ਇਤਿਹਾਸ ਬਾਰੇ ਦੱਸਣਗੇ ਕਿ ਇਹਨਾਂ ਗਲੀਆਂ ਇਹਨਾਂ ਥਾਵਾਂ ਜਿੱਥੇ ਗੁਰੂ ਸਾਹਿਬ ਦਾ ਪਰਿਵਾਰ ਜਿੱਥੇ ਚਰਨ চোপਾਪਤ ਤੇ ਉਪਰਾਲੇਸ ਤੋਂ ਇਲਾਵਾ ਪੂਰੇ ਤੁਸੀਂ ਦੇਖ ਸਕਦੇ ਹੋ ਸ਼ਹਿਰ ਸੁੰਦਰ ਜਿਹੜੀ ਲਾਈਟਿੰਗ ਦੇ ਵਿੱਚ ਜਿਹੜਾ ਜਿਹੜਾ ਰਾਤ ਦਾ ਨਜ਼ਾਰਾ ਬਹੁਤ ਲੋਕਿਕ ਹੁੰਦਾ ਹੈ ਹੋਰ ਵੀ ਬਹੁਤ ਸਾਰੇ ਜਿਹੜੇ ਮੇਜਰ ਸਹਿਫ ਸਫਾਈ ਦਾ ਕੰਮ ਤਿਆਰੀਆਂ ਪੰਮਾ ਪਿਛਲੇ ਕਈ ਦਿਨਾਂ ਤੋਂ ਪਿਛਲੇ ਕਈ ਹਫ਼ਤਿਆਂ ਤੋਂ ਸਾਰੀ ਸਾਰੀ ਟੀਮ ਲੱਗੀ ਹੈ ਤੇ ਅੱਜ ਇੱਕ ਵਾਰੀ ਫਿਰ ਇਸ ਦੀ ਸ਼ੁਰੂਆਤ ਕਰਦੇ ਆਂ ਤੇ ਅੱਜ ਇਹ ਹੈਰੀਟੇਜ ਵਾਕ ਵੀ ਇੱਕ ਨਵਾਂ ਐਡੀਸ਼ਨ ਹੈ ਕraft ਮੇਲਾ ਇੱਕ ਨਵਾਂ ਐਡੀਸ਼ਨ ਹੈ ਤੇ ਮੈਂ ਲੋਕਲ ਸੰਗਤ ਨੂੰ ਵੀ ਬੇਨਤੀ ਕਰੂੰਗਾ ਕਿਉਂਕਿ ਆਹਨ ਉਹ ਵੀ ਆਣ ਤੀਣਾ ਜਿਹੜੇ ਜਿਹੜੇ ਪ੍ਰਸ਼ਾਸਨ ਵੱਲੋਂ ਉਸੇ ਪਰਾਲੇ ਕਰ ਰਹੇ ਇਹਦੇ ਵੱਧ ਚੜ੍ਹ ਕੇ ਹਿੱਸਾ